ਹਾਂਜੀ ਮਿੱਤਰੋ, ਸੋਨਾਲੀਕਾ ਟਰੈਕਟਰ ਆ 35 ਵਾਲਾ DI Sikandar model ਆ ਤੇ ਡਬਲ ਕਲੱਚ ਦੇ ਵਿੱਚ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਹੈ। ਬਈ ਮਾਡਲ ਕਿੰਨਾ ਇਹ?
ਮਾਡਲ 23।
23 ਮਾਡਲ ਹੈਗਾ ਤੇ HR 44 2775 ਤੇ ਬਹੁਤ ਸਾਫ਼ ਟਰੈਕਟਰ ਹੈ, ਟਾਇਰ ਨਾਲ ਦੇ ਹੈਗੇ, ਰੰਗ ਰੋਗਨ ਦੇਖ ਲਓ, ਤੁਹਾਡੇ ਸਾਹਮਣੇ ਹੈ ਜਮਾ। ਤੇ ਸ਼ੌਂਕ ਨਾਲ ਬਾਈ ਨੇ ਟਰੈਕਟਰ ਰੱਖਿਆ ਹੋਇਆ ਹੈਗਾ ਤੇ ਪੈਰਦਾਨਾਂ ਉੱਤੋਂ ਥੱਲੋਂ ਰੰਗ ਵੀ ਜਮਾ ਐ ਜਮਾ ਉਹ ਜਿਵੇਂ ਏਜੰਸੀ ਚੋਂ ਲਿਆਂਦਾ ਉਵੇਂ ਹੀ ਪਿਆ ਹੈਗਾ। ਤੇ ਟਾਇਰ ਨਾਲ ਦੇ ਹੈਗੇ, 13 6 28 ਦੇ ਟਾਇਰ ਹੈਗੇ ਤੇ ਹਰ ਪਾਸੋਂ ਟਰੈਕਟਰ ਸਿਉਣੇ ਵਰਗਾ ਹੈ। ਠੀਕ ਹੈ, ਰਿਵਰਸ PTO ਬਈ, ਰਿਵਰਸ PTO ਹੁੰਦਾ ਹਨਾ ਇਹ, ਡਬਲ ਡਿਸਟ੍ਰੀਬਿਊਟਰ ਤੇ ਰਿਵਰਸ PTO ਦੇ ਵਿੱਚ ਹੁੰਦਾ ਇਹ। ਹਰਿਆਣਾ ਨੰਬਰ ਹੈਗਾ। ਰੇਟ ਤੇ ਬਹੁਤ ਸਸਤਾ ਮਿਲ ਜੂ ਕਿਉਂਕਿ ਮਾਡਲ ਵੀ 2023 ਹੈਗਾ ਤੇ ਜੇ ਕੋਈ ਕਮੀ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਆ। ਡਿਮਾਂਡ ਕੀ ਆ ਬਾਈ ਇਹਦੀ?
ਡਿਮਾਂਡ ਤਾਂ 485 ਹੈ ਜੀ।
485 ਆ, ਮਾਣ ਤਾਣ ਪੂਰਾ ਵਧੀਆ ਹੋਊਗਾ। ਚਲੋ ਮੰਗ ਮੰਗਈਆ ਤਾਂ ਹੁੰਦਾ ਹੀ ਆ ਹਨਾ, ਤੇ ਮਾਣ ਤਾਣ ਵਧੀਆ ਹੋਊਗਾ। ਤੇ ਜੇ ਤੁਸੀਂ ਟਰੈਕਟਰ ਲੈਣਾ ਚਾਹੁੰਦੇ ਹੋ ਤਾਂ ਬਾਈ ਤੋਂ ਨੰਬਰ ਪੁੱਛਦੇ ਆ, ਤਾਂ ਬਾਕੀ ਸਕਰੀਨ ਤੇ ਨੰਬਰ ਲਿਖ ਦਾਂਗੇ। ਨੰਬਰ ਬੋਲੀਂ ਬਾਈ, ਕਿੰਨਾ ਹੈ?
95922।
95922।
19530।
19530। ਲੋਕਲ ਤਲਵੰਡੀ ਏਰੀਏ 'ਚ ਟਰੈਕਟਰ ਖੜਾ ਹੈਗਾ।
NOC ਮਿਲ ਜੂਗੀ।
ਹਾਂ, ਇੱਕ ਹਰਿਆਣੇ ਦਾ ਨੰਬਰ ਹੈਗਾ ਤੇ ਫਸਟ ਪਾਰਟੀ ਦਾ ਟਰੈਕਟਰ ਤੇ NOC ਮਿਲ ਜੂਗੀ। ਜੇ ਕਿਸੇ ਵੀਰ ਨੂੰ ਟਰੈਕਟਰ ਪਸੰਦ ਹੋਵੇ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈਗਾ ਤੇ ਜਿਵੇਂ ਅੱਜ ਅੱਗੇ
ਬਾਕੀ ਟਰੈਕਟਰ ਨਵਾਂ ਬਾਈ ਯਾਰ, ਘਟਣ ਵਾਲਾ ਅਗਲੇ ਦਾ ਘਟ ਗਿਆ ਜਿਹੜਾ ਘਟਣਾ ਸੀ ਲੱਖ ਰੁਪਈਆ, ਟਰੈਕਟਰ ਨਵਾਂ ਹੀ ਹੈ।
ਨਵਾਂ ਟਰੈਕਟਰ ਆ ਬਾਈ ਹਨਾ। ਤੇ ਜੇ ਕਿਸੇ ਭਰਾ ਨੂੰ ਸੋਨਾਲੀਕਾ ਦਾ ਚਾਹਵਾਨ ਹੈ 35 ਵਾਲੇ ਦਾ, ਤਾਂ ਬਹੁਤ ਵਧੀਆ ਚੁਆਇਸ ਆ ਯਾਰ, ਕਿਉਂਕਿ ਮੰਡੀ ਦੇ ਵਿੱਚ ਟਰੈਕਟਰ ਹੋਰ ਵੀ ਬਹੁਤ ਦੇਖਿਆ ਮੈਂ ਤੇ ਮੇਰੇ ਹਿਸਾਬ ਨਾਲ ਇਸ ਵਾਰ ਮੈਂ ਇੱਕੋ ਹੀ 35 ਵਾਲੇ ਸੋਨਾਲੀਕਾ ਦੀ ਵੀਡੀਓ ਪਾਈ ਹੈ ਤੇ ਉਹ ਇਹੀ ਬਾਈ ਦਾ ਟਰੈਕਟਰ ਹੈ, ਕਿਉਂਕਿ ਮੈਨੂੰ ਇਹ ਸ਼ੀਸ਼ਾ ਲੱਗਿਆ ਤੇ ਤਾਂ ਹੀ ਵੀਡੀਓ ਪਾਈ ਆ।
ਬਹੁਤ ਟਾਇਰ ਪਏ ਨੇ।